ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਇਹ ਦੇਖੋ ਜੀ ਮੇਰਾ ਖਿਆਲ ਹੈ ਕਿ ਸਾਡੀ ਜਿਲ੍ਹਾ ਤੇ ਵੀ ਜਿਹੜਾ ਪੋਲੀਟੀਕਲ ਬਹੁਤ ਵੱਡਾ ਦਵਾਵਾ ਇਹ ਜਿਹੜੀ ਪਿਛਲੇ ਸਾਲ ਦੀ ਦੋ ਦੋ ਸਾਲਾਂ ਦੀ ਜਿਹੜਾ ਐਨਐਸਐਸਸੀ ਉਹਦੇ ਖਿਲਾਫ ਅਸੀਂ ਲੜਾਈ ਲੜੇ ਸੀ ਤੇ ਉਹ ਮੇਰਾ ਖਿਆਲ 23 22 ਅਪ੍ਰੈਲ ਨੂੰ ਖਤਮ ਹੋ ਗਈ ਉਦੋਂ ਬਾਅਦ ਵੀ ਦੋ ਤਰੀਕਾ ਪੈ ਗਏ ਆ ਉਹ ਅਜੇ ਤੱਕ ਡਿਸਾਈਡ ਨਹੀਂ ਕਰ ਪਾ ਰਹੀ ਜਿਲ੍ਹਾ ਵੀ ਦਰਸਾ ਵੀ ਕਿ ਉਹ ਜਿਹੜੀ ਐਨਐਸਏ ਲਈ ਆ ਸਹੀ ਲਈ ਆ ਕਿ ਗਲਤ ਲਈ ਆ ਉਦੋਂ ਬਾਅਦ ਚ ਹੁਣ ਸਾਨੂੰ ਇਥੋਂ ਤੇ ਕੋਈ ਉਮੀਦ ਨਹੀਂ ਲੱਗਦੀ ਹੁਣ ਅਸੀਂ ਸੁਪਰੀਮ ਕੋਰਟ ਤੱਕ ਪਹੁੰਚ ਕਰ ਰਹੇ ਆ ਸ਼ਾਇਦ ਅਗਲੇ ਹਫਤੇ ਅਸੀਂ ਸੁਪਰੀਮ ਕੋਰਟ 'ਚ ਉਹਦੇ ਕੇਸ ਫਾਈਲ ਕਰ ਦਾਂਗੇ ਐਨਐਸਏ ਦੇ ਖਿਲਾਫ ਤੇ ਉਥੋਂ ਕਿੰਨਾ ਸਮਾਂ ਲੱਗਦਾ ਏ ਇਹ ਤੇ ਬਾਅਦ ਚ ਦੀ ਹੋ ਸਕਦਾ ਨਹੀਂ ਕੱਲ ਤੇ ਉਹਨਾਂ ਤੇ ਜਿਹੜੇ ਪਰਸੋਂ ਦੇ ਚਾਰਜ ਫਰੇਮ ਹੋਏ ਆ ਉਦੋਂ ਬਾਅਦ ਚ ਅਸੀਂ ਅਗੇ ਜਿੱਦਾਂ ਦੀ ਕਾਨੂੰਨੀ ਕਾਰਵਾਈ ਇਹ ਪੰਗੂ ਸਾਹਿਬ ਬੈਠੇ ਹੋਰ ਸਾਡੀ ਟੀਮ ਬੈਠੀ ਆ ਉਹ ਕਰਦੇ ਆ ਐਸੀ ਕਾਨੂੰਨੀ ਲੀਗਲੀ ਤੌਰ ਤੇ ਜੋ ਵੀ ਪੱਤੋਵੱਦ ਕੀਤਾ ਜਾ ਸਕਦਾ ਉਹ ਕਰਾਂਗੇ ਬਾਕੀ ਵਿੱਚ ਕਿੰਨਾ ਸਮਾਂ ਲੱਗਦਾ ਕੀ ਹੁੰਦਾ ਇਹ ਤੇ ਸਮਾਂ ਦੱਸੋ ਜੀ ਉਹ ਸਾਨੂੰ ਮਿਲ ਕੇ ਗਏ ਸੀਗੇ ਤੇ ਅਜੇ ਤੇ ਕੋਈ ਇਦਾਂ ਦੀ ਕੋਈ ਗੱਲ ਨਹੀਂ ਚੱਲ ਰਹੀ ਅਸੀਂ ਅਜੇ ਵਿਚਾਰ ਕਰ ਰਹੇ ਆ ਆਪਣੇ ਟੀਮ ਨਾਲ ਸੰਪਰਦ ਦੇ ਜਿੰਨੇ ਚੌਂਸੇ ਚ ਕੋਈ ਹੋਰ ਧਿਰਾਂ ਵਿੱਚ ਸਾਡੇ ਨਾਲ ਸਹਿਯੋਗ ਕਰਨਾ ਚਾਹਣਗੇ ਤੇ ਅਸੀਂ ਉਹਨਾਂ ਦਾ ਸਹਿਯੋਗ ਵੀ ਲਵਾਂਗੇ ਤੇ ਬਾਕੀ ਜਿਹੜੀਆਂ ਜਿਹੜੀਆਂ ਅਗ ਨੈਕਸਟ ਟਾਈਮ ਜਦੋਂ 27 ਦੀਆਂ ਜਾਂ ਹੋਰ ਚੋਣਾਂ ਆਉਂਦੀਆਂ ਉਹਦੇ ਬਾਰੇ ਚ ਅਸੀਂ ਉਸ ਨੇੜੇ ਜਾ ਕੇ ਕੋਈ ਦੇਖਾਂਗੇ ਕਿ ਕਿੱਦਾਂ ਦੇ ਹਾਲਾਤ ਹੈ ਉਹਦੇ ਹਿਸਾਬ ਨਾਲ ਫੈਸਲਾ ਲਵਾਂਗੇ ਇਹ ਇਹ ਜੀ ਕਿ ਹਲਕੇ ਦੇ ਲੋਕਾਂ ਦੀ ਜਿਹੜੀ ਬਹੁਤ ਵੱਡੀ ਮੰਗ ਸੀਗੇ ਕਿ ਬੀਬੀ ਖਾਲੜਾ ਨੂੰ ਚੋਣ ਲੜਾਈ ਜਾਣੀ ਚਾਹੀਦੀ ਹੈ ਤੇ ਅਸੀਂ ਉਹ ਲੋਕਾਂ ਦੀ ਜਿਹੜੀ ਭਾਵਨਾ ਮੁੱਖ ਬੀਬੀ ਖਾਲੜਾ ਜੀ ਕੋ ਪਹਚਾਈ ਆ ਉਹ ਸ਼ਾਇਦ ਕੁਝ ਉਹਨਾਂ ਦੀ ਟੀਮ ਸ਼ਾਇਦ ਨਹੀਂ ਚੱਲ ਰਹੀ ਪਰ ਬੀਬੀ ਖਾਲੜਾ ਜੀ ਨੂੰ ਅਸੀਂ ਕਿਹਾ ਕਿ ਲੋਕਾਂ ਦੀ ਭਾਵਨਾਵਾਂ ਆਉਂਦੀ ਤੁਸੀਂ ਕਦਰ ਕਰੋ ਤੇ ਤੁਸੀਂ ਇਦਾਂ ਕਰੋ ਤੇ ਉਹ ਅਜੇ ਵਿਚਾਰ ਚੱਲ ਰਹੀ ਸਾਡੀ ਉਹਨਾਂ ਨਾਲ ਤੇ ਸ਼ਾਇਦ ਉਹ ਫੈਸਲਾ ਲੈਣਗੇ ਕੁਝ ਛੇਤੀ ਕੀ ਫੈਸਲਾ ਕਰਾਂਗੇ ਜਲਦੀ ਥੋੜਾ ਜਿਹਾ ਅਸੀਂ ਨਾ ਉਹ ਨਵੀਂ ਤਰੀਕ ਦੀ ਕਾਨਫਰੰਸ ਤੋਂ ਬਾਅਦ ਤੁਸੀਂ ਜਲਦੀ ਫੈਸਲਾ ਕਰੋ ਮੇਰਾ ਖਿਆਲ ਹੈ ਕਿ ਜੀ ਜਿਹੜੀ ਸਰਕਾਰ ਦੇ ਕੰਮ ਆ ਜਿਹੜੇ ਦਾ ਸਰਕਾਰ ਦਾ ਕੰਮ ਸੀਗਾ ਜੇ ਕੇਂਦਰ ਸਰਕਾਰ ਵੀ ਬਣਾ ਰਹੀ ਪੰਜਾਬ ਸਰਕਾਰ ਵੀ ਬਣਾ ਰਹੀ ਮੇਰੇ ਖਿਆਲ ਅਕ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਬਹੁਤ ਵੱਡੀ ਦੇਹ ਨਾ ਮਨੁੱਖੀ ਅਧਿਕਾਰਾਂ ਦੀ ਦੁਨੀਆ ਚੀਜ਼ਾਂ ਵਾਸਤੇ ਉਹਨਾਂ ਨੇ ਦੂਜੇ ਧਰਮਾਂ ਵਾਸਤੇ ਬਹੁਤ ਵੱਡਾ ਆਪਣਾ ਆਪਣੇ ਸਾਥੀਆਂ ਦਾ ਬਲੀਦਾਨ ਦਿੱਤਾ ਜਿਹਦੇ ਨਾਲ ਬਹੁਤ ਉਹ ਜਿਹੜਾ ਧਰਮ ਨੂੰ ਬਚਾਇਆ ਗਿਆ ਹੁਣ ਮੇਰੇ ਖਿਆਲ ਹੈ ਕਿ ਉਸ ਧਰਮ ਦੇ ਪੈਰੋਕਾਰ ਸਾਡੇ ਧਰਮ ਨੂੰ ਗੁਰੂ ਤੇਗ ਬਹਾਦਰ ਦੇ ਪੈਰੋਕਾਰਾਂ ਨੂੰ ਹੀ ਮੇਰੇ ਖਿਆਲ ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹਨਾਂ ਦਾ ਇਨਸਾਫ ਕਰ ਦੇ ਉਹਨਾਂ ਨੇ ਉਹਨਾਂ ਨੇ ਧਰਮ ਦੇ ਖਾਤਰ ਬਹੁਤ ਵੱਡੀ ਕੁਰਬਾਨੀ ਕੀਤੀ ਪਰ ਮੇਰੇ ਖਿਆਲ ਹੈ ਕਿ ਜੋ ਕੁਝ ਸਾਡੇ ਪੰਜਾਬ ਦੇ ਲੋਕਾਂ ਨੇ ਕੀਤਾ ਜਾ ਰਿਹਾ ਸਾਡੇ ਸਿੱਖ ਬੱਚਿਆਂ ਨੇ ਕੀਤਾ ਜਾ ਰਿਹਾ ਉਹ ਬਹੁਤ ਮੇਰੇ ਖਿਆਲ ਹੈ ਕਿ ਸਰਕਾਰਾਂ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਗਰ ਸਹੀ ਤਰੀਕੇ ਨਾਲ ਉਹਨਾਂ ਨੂੰ ਸ਼ਹੀਦਤਾ ਦੀ ਮਰਹਮਤ ਚਾਹੁੰਦੀ ਆ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰੇ ਸਾਡੇ ਬੇਦਬੀਆਂ ਦਾ ਫੈਸਲਾ ਕਰੇ ਇਹ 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 ਮੇਰੇ ਖਿਆਲ ਹੈ ਕਿ ਸਰਕਾਰ ਦਾ ਇਹ ਫਰਜ਼ ਬਣਦਾ ਅੱਜ ਵੀ ਦੇਖੋ ਮੇਰੇ ਖਿਆਲ ਹੈ ਕਿ ਅੱਜ ਸਾਨੂੰ ਇੱਕ ਖਬਰ ਮਿਲ ਰਹੀ ਕਿ ਸੰਗਰੂਰ ਜੇਲ੍ਹ ਚ ਇੱਕ ਨਸ਼ਰਾ ਪੰਵੰਦਾ ਸਿੰਘ ਸੀਗੇ ਉਹਦੀ ਜੇਲ੍ਹ ਚ ਮੌਤ ਹੋ ਗਈ ਤੇ ਇਹੋ ਜਿਹੇ ਹਾਲਾਤ ਮੇਰੇ ਖਿਆਲ ਹੈ ਕਿ ਉਥੇ ਜੇਲਾਂ ਦੀ ਵੀ ਹਾਲਾਤ ਜਿਹੜੇ ਬਹੁਤ ਮਾੜੇ ਆ ਖਾਸ ਕਰਕੇ ਸਾਡੇ ਜਿਹੜੇ ਸਿੱਖ ਮੈਂਡੇਟ ਜਾਂ ਸਿੱਖ ਆਹ ਗਾਲੀ ਜਿਹੜੇ ਕੋਈ ਜਹਾਰੂ ਲੜਨ ਵਾਲੇ ਆ ਉਹਨਾਂ ਨਾਲ ਬਹੁਤ ਉਥੇ ਬੁਰਾ ਵਿਹਾਰ ਕੀਤਾ ਜਾਂਦਾ। ਇਹ ਮੇਰਾ ਖਿਆਲ ਹੈ ਕਿ ਸ਼ੁਰੂ-ਸ਼ੁਰੂ ਚ ਉਹਨਾਂ ਨੇ ਕਾਫੀ ਉਹਨਾਂ ਸਾਡੇ ਨਾਲ ਠੀਕ ਹੈ ਕਿ ਅੱਗੇ ਚੱਲਣ ਦੀ ਪਰ ਜਦੋਂ ਤੋਂ ਅਸੀਂ ਮੇਰੇ ਖਿਆਲ ਹੈ ਕਿ ਥੋੜਾ ਜਿਹਾ ਪੋਲੀਟੀਕਲ ਤੌਰ ਤੇ ਅਵਰਤਪਾਲ ਆ ਗਏ ਤੇ ਉਹ ਮੇਰੇ ਖਿਆਲ ਜਿਹੜੀ ਸ਼੍ਰੋਮਣੀ ਕਮੇਟੀ ਵੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਇੱਕ ਧਰਨੋਂ ਥੋੜਾ ਜਿਹਾ ਵੱਧ ਸਹਿਯੋਗ ਦਿੰਦੇ ਆ ਤੇ ਇਸ ਕਰਕੇ ਉਦੋਂ ਬਾਅਦ ਤੋਂ ਅਸੀਂ ਇੰਡੀਵਿਜੂਅਲੀ ਲੱਗੇ ਹੋਏ ਆ ਤੇ ਫਿਰ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆਂ ਕਿ ਚਲੋ ਜਿੰਨਾ ਜਿੰਨਾ ਮਨਸਾ ਸਹਿਯੋਗ ਦਿੱਤਾ ਉਹਦੇ ਵਾਸਤੇ ਤੇ ਅਸੀਂ ਆ ਵੀ ਜਿਹੜਾ ਸਰੋਨੀ ਕਮੇਟੀ ਅਕਾਲ ਤਖਤ ਦੇ ਜਸਦਾਰ ਨੂੰ ਅਪੀਲ ਕਰਦੇ ਆਂ ਕਿ ਜੋ ਸਾਡੀਆਂ ਉਹਦੋਂ ਬੀਬੀਆਂ ਦੀਆਂ ਜਾਂ ਹੋਰ ਕਿਤੇ ਵੀ ਚੁੰਨੀਆਂ ਲਾਈਆਂ ਗਈਆਂ ਇਹਦੇ ਵਾਸਤੇ ਵੀ ਉਹਨਾਂ ਨੂੰ ਨੋਟਿਸ ਲੈਣਾ ਚਾਹੀਦਾ ਬੜੀ ਅਹਿਮ ਪ੍ਰੈਸ ਕਾਨਫਰੰਸ ਆ ਜਿਹਦੇ ਵਿੱਚ ਤੁਹਾਨੂੰ ਪਤਾ ਤੁਸੀਂ ਸਾਰੇ ਵੀਰ ਜਦੋਂ ਪਰਸੋਂ ਸਾਡੇ ਸਾਰੇ ਜਿਹੜੇ ਸਿੰਘ ਅਜਨਾਲਾ ਕੇਸ ਵਾਲੇ ਸੀ ਉਹਨਾਂ ਦੀ ਤਰੀਖ ਸੀਗੀ ਜੀ ਅੰਮ੍ਰਿਤਸਰ ਕਚਹਿਰੀਆਂ ਦੇ ਵਿੱਚ ਤੇ ਉੱਥੇ ਜੋ ਕੁਛ ਉਸ ਦਿਨ ਦਾ ਮਾਹੌਲ ਸੀ ਉਹਦੇ ਬਾਰੇ ਮੈਂ ਤੁਹਾਨੂੰ ਥੋੜਾ ਪਹਿਲਾਂ ਬਰੀਫ ਕਰੂੰਗਾ ਤੇ ਸਾਡੇ ਨਾਲ ਸਰਦਾਰ ਕਰਨਬੀਰ ਸਿੰਘ ਜੀ ਪੰਨੂ ਸਾਹਿਬ ਸਾਡੇ ਜਿਹੜੇ ਵਕੀਲ ਨੇ ਉਹ ਵੀ ਬੈਠੇ ਨੇ ਉਹ ਵੀ ਲੀਗਲ ਜੋ ਅਸੀਂ ਸਾਡਾ ਪ੍ਰੋਗਰਾਮ ਆ ਉਹਦੇ ਬਾਰੇ ਦੱਸਣਗੇ ਸੋ ਉਸ ਦਿਨ ਜੋ ਉੱਥੇ ਵਾਕਿਆ ਹੋਇਆ ਤੁਸੀਂ ਸਾਰਿਆਂ ਨੇ ਵੀ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਕਿ ਜਦੋਂ ਸਵੇਰ ਤੋਂ ਲੈ ਕੇ ਸਾਰੇ ਸਿੰਘਾਂ ਨੂੰ ਜਦੋਂ ਪੇਸ਼ੀ ਲਈ ਉੱਥੇ ਲੈ ਕੇ ਆਏ ਜੈ ਸਾਹਿਬ ਦੇ ਸਾਹਮਣੇ ਪੇਸ਼ ਕਰਨ ਦੇ ਲਈ ਤੇ ਉੱਥੇ ਸਾਰੇ ਪਰਿਵਾਰਾਂ ਦੇ ਬੱਚੇ ਉਹਨਾਂ ਦੀਆਂ ਕਿਸੇ ਦੀਆਂ ਭੈਣਾਂ ਕਿਸੇ ਦੀਆਂ ਘਰਵਾਲੀਆਂ ਤੇ ਕਿਸੇ ਦੀਆਂ ਮਾਤਾ ਬਜ਼ੁਰਗ ਸਾਰੇ ਉੱਥੇ ਉਸ ਦਿਨ ਪਹੁੰਚੇ ਹੋਏ ਸੀਗੇ ਤੇ ਸਾਰਿਆਂ ਨੂੰ ਇਕ ਉਹਨਾਂ ਦੇ ਮਨ ਵਿੱਚ ਸੀ ਕਿ ਜਦੋਂ ਅੱਜ ਪੇਸ਼ੀ ਤੇ ਲੈ ਕੇ ਆਉਣਗੇ ਤੇ ਅਸੀਂ ਉਹਨਾਂ ਨਾਲ ਮਿੰਟ 2 ਮਿੰਟ ਦੀ ਕੋਈ ਮੁਲਾਕਾਤ ਕਰਾਂਗੇ ਮੈਂ ਸਮਝਦਾ ਉਹਨਾਂ ਦੀ ਜਿਹੜੀ ਇਹ ਭਾਵਨਾ ਸੀ ਉਹ ਬੜੀ ਪਵਿੱਤਰ ਸੀ ਕਿਉਂਕਿ ਹਰ ਆਦਮੀ ਚਾਹੁੰਦਾ ਹੁੰਦਾ ਕਿ ਜੇ ਮੇਰੇ ਪਰਿਵਾਰ ਨੂੰ ਕਿਸੇ ਨੂੰ ਲੈ ਕੇ ਆ ਰਹੇ ਆ ਤੇ ਮੈਂ ਉਹਨਾਂ ਨੂੰ ਜਰੂਰ ਮਿਲਾਂ ਉਹਦੀ ਜਿਹੜਾ ਸੁੱਖ ਸਾਂ ਦਾ ਉਹ ਪੁੱਛਾਂ ਪਰ ਉਸ ਦਿਨ ਜੋ ਉੱਥੇ ਮਾਹੌਲ ਬਣਾਇਆ ਗਿਆ ਉਹ ਸਾਰੇ ਬਾਰੇ ਮੈਂ ਤੁਹਾਨੂੰ ਇੱਕ ਵਿਸਤਾਰ ਵਿੱਚ ਦੱਸਣਾ ਚਾਹਣਾ ਕਿ ਜਦੋਂ ਉੱਪਰ ਸਾਰੇ ਸਿੰਘਾਂ ਦੇ ਪਰਿਵਾਰ ਉੱਥੇ ਬੈਠੇ ਸੀਗੇ ਤੇ ਉਹਨਾਂ ਨੂੰ ਉੱਥੋਂ ਇਹ ਕਹਿ ਕੇ ਉਤਾਰ ਦਿੱਤਾ ਗਿਆ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਮੜਾਵਾਂਗੇ ਪਰ ਉਹਨਾਂ ਦੀ ਪਹਿਲਾਂ ਜੱਜ ਸਾਹਿਬ ਦੇ ਸਾਹਮਣੇ ਪੇਸ਼ੀ ਹੋ ਜਾਈਏ ਫਿਰ ਉਸ ਤੋਂ ਬਾਅਦ ਤੁਸੀਂ ਹੁਣ ਥੱਲੇ ਚਲੇ ਜਾਓ ਉੱਥੇ ਜਦੋਂ ਜਾਣ ਲੱਗਣਗੇ ਉੱਥੇ ਉਹਨਾਂ ਨੂੰ ਤੁਹਾਨੂੰ ਮੜਾਵਾਂਗੇ ਤੁਹਾਡੀ ਮੁਲਾਕਾਤ ਕਰਾਵਾਂਗੇ ਪਰ ਜਦੋਂ ਉੱਥੋਂ ਸਾਰੇ ਉਹਦੇ ਵਿੱਚ ਬਹੁਤ ਸਾਰੇ ਪਰਿਵਾਰ ਸੀਗੇ ਉਥੋਂ ਉਤਰ ਕੇ ਜਿੱਧਰ ਦੀ ਉਹਨਾਂ ਨੇ ਲੰਘਣਾ ਸੀਗਾ ਉਧਰਲੇ ਪਨੇ ਜਾ ਕੇ ਕਾਫੀ ਪਿੱਛੇ ਖੜੇ ਸੀਗੇ ਉਹ ਗਾਂ ਨਹੀਂ ਸੀ ਗਏ ਕਿਤੇ ਤੇ ਜਦੋਂ ਉੱਥੇ ਗਏ ਤੇ ਜਦੋਂ ਉਹ ਸਾਰੇ ਸਿੰਘਾਂ ਨੂੰ ਲੈ ਕੇ ਆ ਰਹੇ ਸੀਗੇ ਤਾਂ ਉਸ ਵੇਲੇ ਸਾਰਿਆਂ ਨੇ ਕਿਹਾ ਸੋਚਦੇ ਸੀ ਕਿ ਸਾਨੂੰ ਇਹਨਾਂ ਨੂੰ ਮਿਲਾਉਣਗੇ ਪਰ ਉਸ ਵੇਲੇ ਉੱਥੇ ਜਿਹੜੀ ਫੋਰਸ ਲੱਗੀ ਹੋਈ ਸੀ ਜਿਨ੍ਹਾਂ ਦੀ ਕਮਾਂਡ ਐਸਪੀ ਹਰਪਾਲ ਸਿੰਘ ਕਰ ਰਿਹਾ ਸੀਗਾ ਉਹਨਾਂ ਨੇ ਆ ਕੇ ਉੱਥੇ ਸੰਗਤ ਨੂੰ ੱੱੱਕੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਜਾਓ ਇੱਥੋਂ ਤੁਸੀਂ ਇੱਥੋਂ ਨਿਕਲੋ ਤੁਹਾਡੀ ਕਿਸੇ ਨਾਲ ਅਸੀਂ ਮੁਲਾਕਾਤ ਨਹੀਂ ਕਰਾਉਣੀ ਹੈਗੀ ਤੇ ਉੱਥੇ ਬੀਬੀਆਂ ਨੇ ਕਿਹਾ ਕਿ ਅਸੀਂ ਸਵੇਰ ਦੀਆਂ ਇੱਥੇ ਬੈਠੀਆਂ ਹਾਂ ਤੇ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ ਕਹਿੰਦੇ ਨਹੀਂ ਭੱਜੋ ਇੱਥੋਂ ਤੁਸੀਂ ਨਹੀਂ ਇੱਥੇ ਕਰ ਸਕਦੇ ਤੇ ਜਦੋਂ ਬੀਬੀਆਂ ਨੇ ਕਿਹਾ ਕਿ ਨਹੀਂ ਤੁਸੀਂ ਇਦਾਂ ਨਾ ਸਾਡੇ ਨਾਲ ਕਰੋ ਸਾਡੇ ਬੱਚੇ ਨਾਲ ਨਹੀਂ ਸਾਡੇ ਤੇ ਉੱਥੇ ਪੁਲਿਸ ਨੇ ਫੋਰਸਫੁਲੀ ਉੱਥੇ ਜਦੋਂ ਕਿ ਕਿਸੇ ਵੀ ਲੇਡੀ ਦੇ ਨਾਲ ਗੱਲ ਕਰਨੀ ਹੁੰਦੀ ਆ ਤੇ ਉੱਥੇ ਲੇਡੀਜ਼ ਪੁਲਿਸ ਕਰਦੀ ਹੁੰਦੀ ਆ ਤੇ ਉੱਥੇ ਬਹੁਤ ਸਾਰੇ ਸਾਡੇ ਜਿਹੜੇ ਲੇਡੀਜ਼ ਨਹੀਂ ਸੀਗੀਆਂ ਪੁਲਿਸ ਦੀਆਂ ਤੇ ਜਿਹੜੇ ਪੁਲਿਸ ਆਫੀਸਰ ਸਿਗੇ ਉਹਨਾਂ ਨੇ ਬਿਲਕੁਲ ਸਾਡੀਆਂ ਬੀਬੀਆਂ ਨੂੰ ਗੁੱਟਾਂ ਤੋਂ ਫੜ ਕੇ ਘੜੀਸਿਆ ਔਰ ਜਿੰਨੀਆਂ ਅੰਮ੍ਰਿਤਧਾਰੀ ਬੀਬੀਆਂ ਸੀ ਉਹਨਾਂ ਦੀਆਂ ਚੁੰਨੀਆਂ ਵੀ ਉੱਥੇ ਲਾਈਆਂ ਗਈਆਂ ਔਰ ਉਸ ਤੋਂ ਬਾਅਦ ਬੜੀ ਹੈਰਾਨਗੀ ਦੀ ਗੱਲ ਹੋਈ ਹੈ ਕਿ ਪੁਲਿਸ ਮਹਿਕਮੇ ਦੇ ਅੰਦਰ ਐਸਪੀ ਸਾਹਿਬ ਦਾ ਉਹਦਾ ਬੜਾ ਵੱਡਾ ਹੁੰਦਾ ਜਿਹਨੇ ਲੋਕਾਂ ਨੂੰ ਇਨਸਾਫ ਦੇਣਾ ਹੁੰਦਾ ਸਭ ਤੋਂ ਪਹਿਲਾਂ ਤੇ ਉਹਨਾਂ ਨੇ ਉਹ ਕੰਬਾੜ ਸਭਾੜੀ ਹੋਈ ਸੀ ਜਿੱਥੇ ਉਹਨਾਂ ਦੇ ਆਪ ਦੇ ਕੋਈ ਯੂਨੀਫਾਰਮ ਵੀ ਨਹੀਂ ਪਾਈ ਸੀ ਸਿਵਲ ਬਾਦੀ ਦੇ ਵਿੱਚ ਸੀਗੇ ਪਰ ਜਿਹੜਾ ਉਹਨਾਂ ਨੇ ਉਸ ਦਿਨ ਉੱਥੇ ਬੰਤੀਰਾ ਸੰਗਤ ਦੇ ਨਾਲ ਕੀਤਾ ਭਾਈ ਅਮਰਤਪਾਲ ਸਿੰਘ ਜੀ ਉਹਨਾਂ ਦੇ ਖਿਲਾਫ ਜੋ ਉੱਥੇ ਸ਼ਬਦਾਬਲੀ ਉਹਨਾਂ ਦੀ ਮਾਤਾ ਜੀ ਦੇ ਨਾਲ ਉਹ ਬੋਲੀ ਗਈ ਉਹ ਪੂਰੀ ਦੁਨੀਆ ਦੇ ਵਿੱਚ ਮੇਰੇ ਖਿਆਲ ਨਿੰਦੀ ਗਈ ਆ ਜਿਹੜੀ ਕਿ ਇਹ ਸਭ ਇੱਕ ਭਾਸ਼ਾ ਨਹੀਂ ਸੀਗੀ ਕਿਉਂਕਿ ਆਪਾਂ ਸਮਝਦੇ ਹਾਂ ਕਿ ਪੁਲਿਸ ਇੱਕ ਲੋਕਾਂ ਨੂੰ ਇਨਸਾਫ ਦੇਣ ਵਾਲਾ ਉਹ ਮਹਿਕਮਾ ਹੁੰਦਾ ਉਹਨਾਂ ਨੇ ਹਰ ਇਨਸਾਨ ਕੋਈ ਵੀ ਉਹਨਾਂ ਦੇ ਸਾਹਮਣੇ ਆਵੇ ਉਹਨਾਂ ਦੇ ਨਾਲ ਵਧੀਆ ਤਰੀਕੇ ਨਾਲ ਬੋਲਣਾ ਹੁੰਦਾ ਔਰ ਉਹਨਾਂ ਨੂੰ ਇਨਸਾਫ ਦੇਣਾ ਹੁੰਦਾ ਪਰ ਉੱਥੇ ਭਾਈ ਅਮਰਤਪਾਲ ਸਿੰਘ ਜਿਹੜੇ 20 ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ ਐਮਪੀ ਨੇ ਖਡੂਰ ਸਾਹਿਬ ਤੋਂ ਉਹਨਾਂ ਦੇ ਖਿਲਾਫ ਜੋ ਕੁਝ ਬੋਲਿਆ ਗਿਆ ਮਾਤਾ ਜੀ ਬਲਵਿੰਦਰ ਕੋਰ ਹੁਣਾਂ ਨੂੰ ਉਹਨਾਂ ਦੀ ਮਾਤਾ ਜੀ ਨੂੰ ਭਾਈ ਅਮਰਿਤਪਾਲ ਸਿੰਘ ਜੀ ਨੂੰ ਕਿ ਤੁਹਾਡੇ ਬੇਟੇ ਨੇ ਪੰਜਾਬ ਦੇ ਅੰਦਰ ਅੱਗ ਲਾ ਦਿੱਤੀ ਆ ਫਿਰ ਉਸ ਤੋਂ ਅੱਗੇ ਜਾ ਕੇ ਕਿਹਾ ਕਿ ਤੁਸੀਂ ਪੈਸੇ ਬਹੁਤ ਬਣਾ ਲਏ ਨੇ ਸੋ ਮੈਂ ਸਮਝਦਾ ਕਿ ਇਹ ਪੁਲਿਸ ਦੇ ਅੰਦਰ ਔਰ ਇਸ ਸੂਬੇ ਦੀ ਸਰਕਾਰ ਕੀ ਕਰ ਰਹੀ ਆ ਇਹ ਕੀ ਹੋ ਰਿਹਾ ਕਿ ਜੇ ਇੱਕ ਐਮਪੀ ਨੂੰ ਇਹੋ ਜੀ ਭਾਸ਼ਾ ਪੁਲਿਸ ਬੋਲਦੀ ਆ ਤੇ ਇੱਥੇ ਆਮ ਨਾਗਰਿਕ ਦਾ ਕੀ ਹਾਲ ਹੁੰਦਾ ਹੋਊਗਾ ਸੋ ਮੈਂ ਸਮਝਦਾ ਕਿ ਜੋ ਉਸ ਦਿਨ ਉੱਥੇ ਰਪਾਲ ਸਿੰਘ ਹੁਣਾਂ ਨੇ ਐਸਪੀ ਸਾਹਿਬ ਨੇ ਜੋ ਗੱਲ ਕੀਤੀ ਆ ਉਹ ਬਿਲਕੁਲ ਇਸ ਦੇਸ਼ ਦੇ ਸੰਵਿਧਾਨ ਦੇ ਉਲਟ ਸੀ ਜਦੋਂ ਕਿ ਐਮਪੀ ਸਾਹਿਬ ਦੇ ਖਿਲਾਫ ਕਿਉਂਕਿ ਉਹ ਕੋਈ ਜੱਜ ਨਹੀਂ ਸੀਗੇ ਜਿਹੜਾ ਉਹਨਾਂ ਨੇ ਫੈਸਲਾ ਸੁਣਾਉਣਾ ਸੀਗਾ ਕਿ ਉਹਨਾਂ ਨੇ ਪੰਜਾਬ ਦੇ ਅੰਦਰ ਅੱਗ ਲਾ ਦਿੱਤੀ ਆ ਜਾਂ ਜਿਹੜੀ ਭਾਸ਼ਾ ਸੀ ਸੋ ਜੋ ਵੀ ਉਹਨਾਂ ਨੇ ਉੱਥੇ ਉਦੋਂ ਕੀਤਾ ਬੜਾ ਨਿੰਦਣਯੋਗ ਸੀਗਾ ਉਹਨਾਂ ਦਾ ਵਤੀਰਾ ਬੜਾ ਗਲਤ ਸੀਗਾ ਕਿਉਂਕਿ ਮੈਂ ਸਮਝਦਾ ਕਿ ਉਹ ਆਪ ਨਹੀਂ ਇਹ ਗੱਲਾਂ ਬੋਲ ਸਕਦੇ ਉਹਨਾਂ ਦੇ ਪਿੱਛੇ ਪੰਜਾਬ ਦੀ ਜਿਹੜੀ ਸਰਕਾਰ ਆ ਇਹ ਉਹਨਾਂ ਕੋਲੋਂ ਬੁਲਾ ਰਹੀ ਆ ਤਾਂ ਕਿ ਅਸੀਂ ਭਾਈ ਸਾਹਿਬ ਦੇ کردار ਨੂੰ ਉਹਨੂੰ ਨੀਵਾਂ ਦਿਖਾੜ ਸਕੀਏ ਸੋ ਉਹਦੇ ਲਈ ਸਾਨੂੰ ਤਾਂ ਉਸ ਦਿਨ ਇਦਾਂ ਮਹਿਸੂਸ ਹੁੰਦਾ ਸੀ ਕਿ ਜਿੱਦਾਂ ਉੱਥੇ ਜਿੰਨੇ ਪਰਿਵਾਰ ਆਏ ਸੀਗੇ ਜਾਂ ਮਾਤਾ ਜੀ ਹੁਣੀ ਉੱਥੇ ਮੇਰੇ ਨਾਲ ਬੈਠੇ ਨੇ ਜਦੋਂ ਉਹਨਾਂ ਗੱਲ ਕਰ ਰਹੇ ਸੀ ਕਿ ਜਿੱਦਾਂ ਅਸੀਂ ਕਿਸੇ ਬਾਹਰਲੇ ਮੁਲਕ ਦੇ ਵਸਿੰਦੇ ਇੱਥੇ ਆ ਗਏ ਹੁੰਨੇ ਆ ਉਹਨਾਂ ਦੇ ਨਾਲ ਵੀ ਮੇਰੇ ਖਿਆਲ ਕੋਈ ਇਸ ਤਰ੍ਹਾਂ ਦਾ ਕੋਈ ਵਤੀਰਾ ਨਹੀਂ ਕਰਦਾ ਸੋ ਇਹ ਜੋ ਵੀ ਕਾਰਵਾਈ ਕੀਤੀ ਗਈ ਉਹ ਬੜੀ ਨਿੰਦਣਯੋਗ ਸੀ ਸਾਡੀਆਂ ਬੀਬੀਆਂ ਕਈਆਂ ਦੇ ਬਾਹਾਂ ਤੇ ਝਰੀਟਾਂ ਵੀ ਆਈਆਂ ਉਹਨਾਂ ਦੀਆਂ ਚੁੰਨੀਆਂ ਲਿੱਥੀਆਂ ਸੋ ਉਹਦੀ ਜਿਹੜੀ ਸਾਰੀ ਕਾਰਵਾਈ ਆ ਅਸੀਂ ਲੀਗਲ ਤੌਰ ਤੇ ਉਹ ਸਾਰੀ ਕਰਨ ਜਾ ਰਹੇ ਆ ਉਹਦੀ ਪੂਰੀ ਬਰੀਫ ਤੁਹਾਨੂੰ ਸਰਦਾਰ ਕਰਨ ਕਰਮਵੀਰ ਸਿੰਘ ਜੀ ਇਹ ਜਿਹੜੇ ਸਾਡੇ ਪੰਨੂ ਸਾਹਿਬ ਵਕੀਲ ਨੇ ਉਹ ਡਿਟੇਲ ਵਿੱਚ ਦੱਸਣਗੇ ਸੋ ਉਹਦੇ ਲਈ ਅਸੀਂ ਸਾਡੀ ਪਾਰਟੀ ਵੱਲੋਂ ਇੱਕ ਇਹ ਮੰਗ ਕਰਦੇ ਆ ਕਿ ਇਹੋ ਜੇ ਆਫੀਸਰ ਨੂੰ ਸਸਪੈਂਡ ਕਰਕੇ ਉਹਦੀ ਬਦਲੀ ਵੀ ਉੱਥੋਂ ਕਰਨੀ ਚਾਹੀਦੀ ਆ ਔਰ ਉਹਦੇ ਨਾਲ ਉਹਨਾਂ ਤੇ ਵਿਭਾਗੀ ਕਾਰਵਾਈ ਵੀ ਕਰਨੀ ਚਾਹੀਦੀ ਆ ਕਿਉਂਕਿ ਉਹਨਾਂ ਨੇ ਕਿਸੇ ਆਮ ਨਹੀਂ ਬਿਲਕੁਲ 20 ਲੱਖ ਲੋਕਾਂ ਦੇ ਚੁਣੇ ਹੋਏ ਨਮਾਇंदे ਐਮਪੀ ਭਾਈ ਅਮਰਤਪਾਲ ਸਿੰਘ ਦੇ ਖਿਲਾਫ ਇਹੋ ਜੀ ਸ਼ਬਦਾਵਲੀ ਉਹ ਕੀਤੀ ਆ ਸੋ ਇਹਦੇ ਲਈ ਅੱਜ ਅਸੀਂ ਇਹ ਪ੍ਰੈਸ ਕਾਨਫਰੰਸ ਤੁਹਾਡੇ ਵਿੱਚ ਕੀਤੀ ਆ ਇਹਦੇ ਲਈ ਮੈਂ ਤੁਹਾਨੂੰ ਥੋੜੀਆਂ ਇਹ ਗੱਲਾਂ ਬ੍ਰੀਫ ਵਿੱਚ ਕੀਤੀਆਂ ਨੇ ਹੁਣ ਸਾਡੇ ਲੀਗਲ ਸੈਲ ਦੇ ਜਿਹੜੇ ਹੈਗੇ ਨੇ ਵਕੀਲ ਸਾਹਿਬ ਉਹ ਤੁਹਾਡੇ ਨਾਲ ਗੱਲ ਕਰਨਗੇ 31 7 2025 ਨੂੰ ਜਿਵੇਂ ਜੋਲ ਸਾਹਿਬ ਨੇ ਦੱਸਿਆ ਕੋਰਟ ਕੰਪਲੈਕਸ ਦੇ ਅੰਦਰ ਇੱਕ ਸ਼ਰਮਨਾਕ ਘਟਨਾ ਕਿ ਹੋਈ ਆ ਜੋ ਕਿ ਇੱਕ ਪੁਲਿਸ ਆਫਸਰ ਵੱਲੋਂ ਕੀਤੀ ਗਈ ਆ ਜੋ ਕਿ ਖੁਦ ਆਪ ਜੋ ਦਾ ਪ੍ਰੋਟੋਕੋਲ ਹੁੰਦਾ ਸੁਪਰੀਮ ਕੋਰਟ ਦੀਆਂ ਕਲੀਅਰ ਗਾਈਡਲਾਈਨਸ ਐਂਡ ਇਨਸਟਰਕਸ਼ਨਸ ਐਂਡ ਜੱਜਮੈਂਟਸ ਐ ਇਨਾਂ ਤੇ ਕੋਈ ਵੀ ਪੁਲਿਸ ਅਫਸਰ ਜਦੋਂ ਬੰਦੋਬਸਟ ਡਿਊਟੀ ਦੇ ਕਿਸੇ ਕੋਰਟ ਕੰਪਲੈਕਸ ਦੇ ਅੰਦਰ ਡਿਊਟੀ ਤੇ ਹੁੰਦਾ ਉਹਦੇ ਪ੍ਰੋਪਰ ਡਰੈਸ ਹੋਣੀ ਚਾਹੀਦੀ ਏ ਉਸ ਪੁਲਿਸ ਅਫਸਰ ਨੇ ਦੋ ਉਥੇ ਅਕਰਮਸ ਕੀਤੀਆਂ ਇੱਕ ਪਹਿਲਾ ਭਗਵੰਤ ਸਿੰਘ ਬੱਜਗੇ ਨੂੰ ਮਿਸ ਮੈਨਹੈਂਡਲ ਕੀਤਾ ਗਿਆ ਫ੍ਰੈਸ਼ਿੰਗ ਕੀਤੀ ਕਿ ਗਾਣਾ ਗੱਡੀਆਂ ਗਿਆ ਸਿਰਫ ਇਸ ਕਰਕੇ ਜੋ ਸਟੇਟ ਇੱਕ ਭਾਈ ਅੰਮਰਪਾਲ ਸਿੰਘ ਖਾਲਸਾ ਤੇ ਨੈਰੇਟਿਵ ਸਿਰਜ ਰਹੀ ਸੀ ਔਨਲਾਈਨ ਸਟੈਂਸ ਆਫ ਭਗਵੰਤ ਸਿੰਘ ਬਾਜੇਗੇ ਉਹਨੇ ਉਹਨੂੰ ਅ ਰਗੜਾਇਆ ਉਹਨੂੰ ਉਹਨੇ ਉਹਨੂੰ ਕੰਡੈਮਨਟ ਕੀਤਾ ਤੇ ਆਪਣਾ ਵਰਜਨ ਦਿੱਤਾ ਵੀ ਪੁਲਿਸ ਨੇ ਮੈਨੂੰ ਮਾਰ ਕੁੱਟ ਕੇ ਮੇਰੇ ਤੋਂ ਕਈ ਫੋਲਡਡ ਪੇजेस ਤੇ ਕਈ ਖਾਲੀ ਪੇजेस ਤੇ ਸਾਈਨ ਕਰਾਇਆ ਇਸ ਤੋਂ ਬਾਅਦ ਅਸੀਂ ਉਹਦੀ ਜਿਹੜੀ ਕੰਪਲੇਂਟ ਆ ਅਡੀਸ਼ਨਲ ਸੈਸ਼ਨ ਜੱਜ ਸਾਹਿਬ ਨੂੰ ਵੀ ਕੀਤੀ ਕਿ ਅਸੀਂ ਆਪਣੀ ਰਿਟਨ ਦੇ ਵਿੱਚ ਦਰਖਾਸਤ ਵੀ ਦਿੱਤੀ ਉੱਥੇ ਉਸ ਤੋਂ ਬਾਅਦ ਜਿਹੜਾ ਥੱਲੇ ਆ ਕੇ ਜਿਹੜਾ ਦੂਜੀ ਅਕਰਮ ਹੋਈ ਇਹਦੇ ਵਿੱਚ ਮੈਨੂੰ ਤਾਂ ਲੱਗਦਾ ਜਿਵੇਂ ਹਰਪਾਲ ਸਿੰਘ ਇੱਕ ਪੁਲਿਸ ਅਫਸਰ ਵਜੋਂ ਨਹੀਂ ਇੱਕ ਕਿਸੇ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਵਜੋਂ ਉੱਥੇ ਡੀਲ ਕਰ ਰਿਹਾ ਸੀਗਾ ਉਦੇ ਉਹ ਕੋਈ ਪਰਸਨਲੀ ਇਸ ਚੀਜ਼ ਨੂੰ ਲੈ ਰਿਆ ਸੀਗਾ ਉਹਦੀਆਂ ਜਿਹੜੀਆਂ ਸਟੇਟਮੈਂਟਸ ਆ ਇਹ ਪੁਲਿਸ ਆਫੀਸਰ ਵਾਲੀਆਂ ਸਟੇਟਮੈਂਟ ਨਹੀਂ ਇਹ ਸਟੇਟਮੈਂਟ ਹੈਗੀਆਂ ਕਿਸੇ ਪੋਲਿਟিক্যাল ਪਾਰਟੀ ਦੇ ਆਪਣੇ ਆਪੋਨੈਂਟ ਨੂੰ ਡੀਫੇਮ ਕਰਨ ਵਾਲੀਆਂ ਵਾ ਇਹਦੇ ਸਬੰਧ ਦੇ ਵਿੱਚ ਜੋ ਉਹਨਾਂ ਦਾ ਐਕਸ਼ਨ ਸੀਗਾ ਜੋ ਉਹਨਾਂ ਦਾ ਵਤੀਰਾ ਸੀਗਾ ਇੰਡਿਵੀਜੂਅਲ ਕੈਨ ਡੂ ਰੋਂਗਸ ਕਿਉਂਕਿ ਆਮ ਲੋਕਾਂ ਨੂੰ ਕਾਨੂੰਨ ਦਾ ਨਹੀਂ ਪਤਾ ਉਹ ਗਲਤੀ ਕਰ ਸਕਦੇ ਜਾਣੇ-ਅਣਜਾਣੇ ਦੇ ਵਿੱਚ ਪੁਲਿਸ ਅਫੀਸ਼ਰ ਕੈਨੋਟ ਬੌਨ ਟੂ ਡੂ ਰੋਂਗਸ ਉਹ ਗਲਤ ਨਹੀਂ ਕਰ ਸਕਦੇ ਕਿਉਂਕਿ ਸਭ ਕੁਝ ਪਤਾ ਸੀਗਾ ਜੇ ਉਹ ਕਾਨੂੰਨ ਨਹੀਂ ਇਜਾਜ਼ਤ ਦਿੰਦਾ ਮੈਨ ਲਈ ਉਹ ਕਹਿ ਸਕਦਾ ਸੀ ਤੁਸੀਂ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦੇ ਸਾਨੂੰ ਬਾਉਂਡ ਆ ਪਰ ਉਹਨੇ ਜੋ ਸਟੇਟਮੈਂਟ ਦਿੱਤੀਆਂ ਉਹ ਪਰਸਨਲੀ ਇੱਕ ਪੋਲਿਟੀਕਲ ਪਾਰਟੀ ਦੇ ਐਕਟੀਵਿਸਟ ਹੋਣ ਦੇ ਨਾਤੇ ਦਿੱਤੀਆਂ ਨਾ ਕਿ ਪੁਲਿਸ ਅਫਸਰ ਹੋਣ ਦੇ ਨਾਤੇ ਮੈਨੂੰ ਤਾਂ ਲੱਗਦਾ ਜਿਵੇਂ ਇਹਨੂੰ ਕਿ ਗਾਂ ਇਲੈਕਸ਼ਨ ਵਗੈਰਾ ਲੜਨੀ ਹੋਵੇ ਜੇ ਲੜਨੀ ਤਾਂ ਰਿਜ਼ਾਈਨ ਕਰਕੇ ਆ ਜਾ ਸਾਨੂੰ ਕੋਈ ਪ੍ਰੋਬਲਮ ਨਹੀਂ ਬੀਇੰਗ ਅ ਪੁਲਿਸ ਅਫਸਰ ਐਫਜੀ ਪੁਲਿਸ ਅਫਸਰ ਦੀ ਸਾਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਲੋੜ ਨੇ ਇਹਦੇ ਅੱਗੇ ਵੀ ਹਰ ਕੇ ਕਿਸਾਨਾਂ ਨਾਲ ਮਿਸਹੈਂਡਲ ਮੈਨ ਹੰਡਲ ਕਰਦਾ ਰਿਹਾ ਤੇ ਇੱਕ ਡੈਰੋਗੇਟਰੀ ਇੱਕ ਉਹਨੇ ਕਮੈਂਟਸ ਪਾਸ ਪਾਸ ਕੀਤੇ ਸਿੰਘ ਸਾਹ ਭਾਈ ਅ ਅਮਰਪਾਲ ਸਿੰਘ ਖਾਲਸਾ ਜੋ ਮੈਂਬਰ ਪਾਰਲੀਮੈਂਟ ਨੇ ਪ੍ਰੋਟੋਕੋਲ ਬ੍ਰੇਕ ਕੀਤਾ ਉੱਥੇ ਉਹਨੇ ਇੱਕ ਮੈਂਬਰ ਪਾਰਲੀਮੈਂਟ ਦੇ ਫੈਮਿਲੀ ਮੈਂਬਰਸ ਤੇ ਇਟਸੈਲਫ ਮੈਂਬਰ ਪਾਰਲੀਮੈਂਟ ਤੱਕ ਪ੍ਰੋਟੋਕੋਲ ਲਿਆ ਉਨੇ ਉਹਨਾਂ ਤੇ ਐਲੀਗੇਸ਼ਨ ਲਗਾਏ विदाਊਟ ਐਨੀ ਉਹਦੇ ਕੋਲ ਕੋ ਰੀਜ਼ਨੇਬਲ ਗਰਾਉਂਡਸ ਕਿਉਂਕਿ ਉਹ ਕੋਈ ਉੱਥੇ ਹੈ ਨਹੀਂ ਸੀ ਅਪਾਇੰਟਡ ਵੀ ਉਹ ਐਲੀਗੇਸ਼ਨ ਓਨਲੀ ਇਹਦੇ ਸਬੰਧ ਦੇ ਵਿੱਚ ਅਸੀਂ ਉਹਨੂੰ ਇੱਕ ਸ਼ੋਕਾਸ ਨੋਟਿਸ ਦਿੱਤਾ ਤੇ 5 ਦਿਨ ਦਾ ਉਹਨੂੰ ਟਾਈਮ ਦਿੱਤਾ ਉਹਦੇ ਵਿੱਚ ਅਨਕੰਡੀਸ਼ਨਲੀ ਮਾਫੀ ਮੰਗੇ ਨਹੀਂ ਤੇ ਅਸੀਂ ਉਹਦੇ ਤੇ ਜੋ ਵੀ ਅਸੀਂ ਪ੍ਰਿਵਿਲੇਜ ਕਮੇਟੀ ਨੂੰ ਲੋਕ ਸਭਾ ਦੀ ਨੂੰ ਸਪੀਕਰ ਸਾਹਿਬ ਲੋਕ ਸਭਾ ਦੇ ਸਪੀਕਰ ਨੂੰ ਵੀ ਭੇਜਿਆ ਇਹਨਾਂ ਨੇ ਮੇਲਸ ਕੀਤੀਆਂ ਨੇ ਗਵਰਨਰ ਪੰਜਾਬ ਨੂੰ ਕੀਤੀਆਂ ਤੇ ਇਹਨਾਂ ਨੂੰ ਵੀ ਇੱਕ ਕਮਿਸ਼ਨਰ ਨੂੰ ਵੀ ਭੇਜਿਆ ਇਹ ਦਸਬੰਧ ਦੇ ਵਿੱਚ ਇੱਕ ਕੰਪਲੇਂਟ ਭੇਜੀ ਆ ਤੇ ਉਹਨਾਂ ਨੇ ਦਿਨਾਂ ਦੇ ਵਿੱਚ ਜੇ ਨਹੀਂ 5 ਦਿਨ ਦੇ ਅੰਦਰ ਪਬਲੀਕਲੀ ਮਾਫੀ ਮੰਗਦਾ ਤੇ ਅਸੀਂ ਜੋ ਵੀ ਸਾਡੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਾਂਗੇ ਥੈਂਕ ਯੂ